ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। SAKHI BHAI SATI DAS JI। ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੇ ਨਾਲ ਜਿਨ੍ਹਾਂ ਤਿੰਨ ਸਿੱਖਾਂ ਨੂੰ ਵੱਖ-ਵੱਖ ਕਿਸਮ ਦੇ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਉਹਨਾਂ ਵਿੱਚ ਭਾਈ ਮਤੀ ਦਾਸ ਜੀ ਦੇ ਛੋਟੇ ਭਰਾ ਭਾਈ ਸਤੀ ਦਾਸ ਜੀ ਵੀ ਸ਼ਾਮਲ ਸੀ। ਇਹ ਸ਼ਹੀਦੀ 9 ਨਵੰਬਰ 1675 ਈਸਵੀ ਨੂੰ ਹੋਈ ਮੰਨੀ ਜਾਂਦੀ ਹੈ। ਭਾਈ ਸਤੀ ਦਾਸ ਜੀ ਤੇ ਭਾਈ ਮਤੀ ਦਾਸ ਜੀ ਦੋਵੇਂ ਸਕੇ ਭਰਾ ਸੀ। ਇਸ ਦੇ ਇਲਾਵਾ ਆਪ ਜੀ ਦੇ ਦੋ ਹੋਰ ਭਰਾ ਸਨ, ਜਤੀ ਦਾਸ ਤੇ ਸਖੀ ਦਾਸ। ਆਪ ਜੀ ਦੇ ਪਿਤਾ ਜੀ ਦਾ ਨਾਂ ਭਾਈ ਪਰਾਗਾ ਸੀ ਅਤੇ ਦਾਦਾ ਜੀ ਦਾ ਨਾਮ ਮਹਾਤਮਾ ਗੌਤਮ ਦਾਸ ਸੀ, ਜੋ ਗੁਰੂ ਅਰਜਨ ਦੇਵ ਜੀ ਦੇ ਸਿੱਖ ਬਣੇ। ਆਪ ਪਿੰਡ ਕੜਿਆਲਾ, ਜ਼ਿਲ੍ਹਾ ਜਿਹਲਮ, ਪਾਕਿਸਤਾਨ ਦੇ ਵਸਨੀਕ ਸਨ ਤੇ ਛਿੱਬਰ ਬ੍ਰਾਹਮਣ ਸੀ। ਆਪ ਜੀ ਦੇ ਪਿਤਾ ਜੀ ਭਾਈ ਪਰਾਗਾ ਜੀ ਬੜੇ ਦਲੇਰ ਤੇ ਪਹਿਲਵਾਨ ਸੀ। ਸਾਰੇ ਇਲਾਕੇ ਵਿੱਚ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਸੀ ਕਰ ਸਕਦਾ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਕਾਇਦਾ ਫੌਜ ਰੱਖਣ ਦਾ ਐਲਾਨ ਕਰ ਦਿੱਤਾ ਤਾਂ ਭਾਈ ਪਰਾਗਾ ਜੀ ਵੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ ਤੇ ਆਪਣੇ ਆਪ ਨੂੰ ਸੇਵਾ ਲਈ ਪੇਸ਼ ਕੀਤਾ। ਗੁਰੂ ਜੀ ਨੇ ਆਪ ਨੂੰ ਇੱਕ ਅਹੁਦੇ ਤੇ ਨਿਯੁਕਤ ਕਰ ਲਿਆ। ਇਸ ਤਰ੍ਹਾਂ ਆਪ ਜੀ ਦੇ ਪਰਿਵਾਰ ਦਾ ਸ਼ੁਰੂ ਤੋਂ ਹੀ ਗੁਰੂ ਘਰ ਨਾਲ ਸੰਬੰਧ ਰਿਹਾ। ਆਪ ਜੀ ਨੂੰ ਸ਼ੁਰੂ ਤੋਂ ਹੀ ਗੁਰੂ ਘਰ ਨਾਲ ਸੇਵਾ ਭਾਵਨਾ ਅਤੇ ਪ੍ਰੇਮ ਦੀ ਲਗਨ ਲੱਗ ਗਈ ਸੀ। ਭਾਈ ਸਤੀ ਦਾਸ ਜੀ ਦਾ ਜੀਵਨ ਵੀ ਭਾਈ ਮਤੀ ਦਾਸ ਜੀ ਦੇ ਨਾਲ-ਨਾਲ ਹੀ ਗੁਰੂ ਜੀ ਦੀ ਸੇਵਾ ਵਿੱਚ ਗੁਜ਼ਰਿਆ। ਜਿੱਥੇ ਭਾਈ ਮਤੀ ਦਾਸ ਜੀ ਸਰੀਰਕ ਬਲ ਵਿੱਚ ਅਦੁੱਤੀ ਸਨ, ਉੱਥੇ ਭਾਈ ਸਤੀ ਦਾਸ ਜੀ ਇੱਕ ਚੰਗੇ ਵਿਦਵਾਨ ਸੀ। ਉਹ ਫਾਰਸੀ ਵਿੱਚ ਵੀ ਮਾਹਰ ਸੀ। ਭਾਈ ਸਤੀ ਦਾਸ ਜੀ ਨੇ ਆਪਣੀ ਪਰਿਵਾਰਕ ਪਰੰਪਰਾ ਅਨੁਸਾਰ ਬਚਪਨ ਵਿੱਚ ਹੀ ਪੰਜਾਬੀ, ਬ੍ਰਜ ਭਾਸ਼ਾ ਤੇ ਸੰਸਕ੍ਰਿਤ ਦਾ ਭਾਸ਼ਾਈ ਗਿਆਨ ਪ੍ਰਾਪਤ ਕਰਕੇ ਫਿਰ ਫਾਰਸੀ ਪੜ੍ਹ ਲਈ, ਜੋ ਉਸ ਸਮੇਂ ਦੀ ਸਰਕਾਰੀ ਭਾਸ਼ਾ ਸੀ, ਤੇ ਨਾਲ ਹੀ ਗਣਿਤ ਵਿੱਦਿਆ ਵੀ ਪ੍ਰਾਪਤ ਕੀਤੀ।
ਇਉਂ ਸਮੇਂ ਦੀ ਵਿੱਦਿਅਕ ਪ੍ਰਣਾਲੀ ਵਿੱਚ ਨਿਪੁੰਨ ਹੋ ਕੇ ਆਪ ਘਰ ਦੇ ਕਾਰੋਬਾਰ ਵਿੱਚ ਵਧੇਰੇ ਸਮਾਂ ਦੇਣ ਲੱਗੇ। ਪਰ ਜਦੋਂ ਵੀ ਪਰਿਵਾਰ ਗੁਰੂ ਘਰ ਦੇ ਦਰਸ਼ਨਾਂ ਲਈ ਕੀਰਤਪੁਰ ਸਾਹਿਬ ਆਉਂਦਾ ਤਾਂ ਭਾਈ ਸਤੀ ਦਾਸ ਜੀ ਵੀ ਕੀਰਤਪੁਰ ਆਉਂਦੇ ਰਹੇ। ਜਦੋਂ ਗੁਰੂ ਤੇਗ ਬਹਾਦਰ ਜੀ ਗੁਰਗੱਦੀ ਉੱਤੇ ਬਿਰਾਜਮਾਨ ਹੋਏ ਤਾਂ ਭਾਈ ਮਤੀ ਦਾਸ ਜੀ ਨੂੰ ਉਹਨਾਂ ਆਪਣਾ ਦੀਵਾਨ ਬਣਾ ਕੇ ਆਪਣੇ ਪਾਸ ਹੀ ਰੱਖ ਲਿਆ ਅਤੇ ਸ੍ਰੀ ਅਨੰਦਪੁਰ ਸਾਹਿਬ ਦੇ ਨਗਰ ਦੀ ਉਸਾਰੀ ਦਾ ਕੰਮ ਭਾਈ ਮਤੀ ਦਾਸ ਜੀ ਨੂੰ ਸੌਂਪਿਆ ਤੇ ਜਦੋਂ ਕੁਝ ਮਹੀਨਿਆਂ ਪਿੱਛੋਂ ਭਾਰਤ ਦੀ ਯਾਤਰਾ ਕਰਨ ਲਈ ਚੱਲੇ ਤਾਂ ਭਾਈ ਮਤੀ ਦਾਸ ਨੂੰ ਸੌਂਪੀ ਹੋਈ ਸੇਵਾ ਨਿਭਾਉਣ ਲਈ ਨਾਲ ਭਾਈ ਸਤੀ ਦਾਸ ਜੀ ਨੂੰ ਵੀ ਬੁਲਾ ਲਿਆ। ਇਉਂ ਸਹਾਇਕ ਦੀਵਾਨ ਦਾ ਕਾਰਜ ਭਾਈ ਸਤੀ ਦਾਸ ਨੂੰ ਸੌਂਪਿਆ। ਭਾਈ ਸਤੀ ਦਾਸ ਜੀ ਸਵੇਰੇ ਸ਼ਾਮ ਵਧੇਰੇ ਸਮਾਂ ਨਾਮ ਸਿਮਰਨ ਵਿੱਚ ਗੁਜ਼ਾਰਦੇ, ਦੀਵਾਨ ਸਮੇਂ ਸੰਗਤ ਵਿੱਚ ਆ ਕੇ ਕੀਰਤਨ ਸੁਣਦੇ ਤੇ ਬਾਕੀ ਦਾ ਦਿਨ ਅਨੰਦਪੁਰ ਦੀ ਉਸਾਰੀ ਤੇ ਗੁਰੂ ਘਰ ਦੇ ਹੋਰ ਕੰਮਾਂ ਵਿੱਚ ਬਿਤਾਉਂਦੇ। ਜਦੋਂ 1675 ਈਸਵੀ ਨੂੰ ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਨਾਲ ਸਭ ਗੈਰ ਮੁਸਲਮਾਨਾਂ ਨੂੰ ਜ਼ਬਰਦਸਤੀ ਧਰਮ ਬਦਲਣ ਲਈ ਮਜਬੂਰ ਕੀਤਾ ਜਾਣ ਲੱਗਾ ਤਾਂ ਧਰਮ ਦੀ ਆਜ਼ਾਦੀ ਲਈ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਬਲੀਦਾਨ ਦੇਣ ਦਾ ਫੈਸਲਾ ਕੀਤਾ। ਸਮੇਂ ਦੇ ਹਾਕਮਾਂ ਨੂੰ ਚੁਣੌਤੀ ਭਰਿਆ ਸੁਨੇਹਾ ਭੇਜ ਕੇ ਦਿੱਲੀ ਤੋਂ ਗ੍ਰਿਫਤਾਰੀ ਲਈ ਹੁਕਮ ਆਉਣ ਤੋਂ ਪਹਿਲਾਂ ਹੀ ਦੇਸ਼ ਵਾਸੀਆਂ ਨੂੰ ਸਾਵਧਾਨ ਕਰਨ ਲਈ ਅਨੰਦਪੁਰੋਂ ਚੱਲ ਪਏ। ਕਾਫੀ ਸੰਗਤ ਨਾਲ ਹੀ ਤੁਰ ਪਈ, ਪਰ ਪੰਜਾਬ ਤੋਂ ਅੱਗੋਂ ਦਿੱਲੀ ਵਿੱਚ ਦਾਖਲ ਹੋਣ ਸਮੇਂ ਗੁਰੂ ਸਾਹਿਬ ਜੀ ਨੇ ਬਾਕੀ ਸੰਗਤ ਨੂੰ ਵਾਪਸ ਜਾਣ ਦਾ ਆਦੇਸ਼ ਦਿੱਤਾ ਤੇ ਕੇਵਲ 5 ਸਿੱਖਾਂ ਨੂੰ ਹੀ ਆਪਣੇ ਨਾਲ ਰੱਖਿਆ, ਜਿਨ੍ਹਾਂ ਵਿੱਚ ਕਰਿਆਲੇ ਦੇ ਛਿੱਬਰ ਖਾਨਦਾਨ ਦੇ ਇਹ ਦੋਵੇਂ ਭਰਾ ਭਾਈ ਮਤੀ ਦਾਸ ਅਤੇ ਭਾਈ ਸਤੀ ਦਾਸ ਜੀ ਸ਼ਾਮਲ ਸਨ।
ਆਗਰੇ ਵਿੱਚ ਗੁਰੂ ਸਾਹਿਬ ਜੀ ਦੀ ਗ੍ਰਿਫਤਾਰੀ ਸਮੇਂ ਨਾਲ ਚੱਲ ਰਹੇ ਪੰਜ ਸਿੱਖ ਵੀ ਕੈਦੀ ਬਣਾ ਕੇ ਦਿੱਲੀ ਲਿਆਂਦੇ ਗਏ ਤੇ ਲਾਲ ਕਿਲੇ ਦੇ ਸਾਹਮਣੇ ਚਾਂਦਨੀ ਚੌਂਕ ਦੀ ਕੋਤਵਾਲੀ ਵਿੱਚ ਕੈਦ ਕਰ ਦਿੱਤੇ ਗਏ। ਮੁਗਲ ਹਾਕਮਾਂ ਦੀ ਨੀਤੀ ਅਨੁਸਾਰ ਪਹਿਲਾਂ ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੇ ਪੰਜ ਸਾਥੀ ਸਿੱਖਾਂ ਨੂੰ ਧਰਮ ਬਦਲਣ ਲਈ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ। ਦੌਲਤ, ਸ਼ੋਹਰਤ ਤੇ ਹੋਰ ਸੁੱਖ ਸਹੂਲਤਾਂ ਦਾ ਸੁਪਨਾ ਦਿਖਾਇਆ ਗਿਆ ਤੇ ਜਦੋਂ ਇਹ ਸਰਕਾਰੀ ਨੀਤੀ ਫੇਲ ਹੋ ਗਈ ਤਾਂ ਸਖਤੀ ਤੇ ਸਰੀਰਕ ਕਸ਼ਟ ਦੇ ਕੇ ਈਨ ਮਨਵਾਉਣ ਲਈ ਕਾਰਵਾਈ ਸ਼ੁਰੂ ਹੋ ਗਈ। ਹਾਕਮਾਂ ਨੇ ਸਮਝਿਆ ਕਿ ਸਰੀਰਕ ਕਸ਼ਟ ਨਾ ਸਹਾਰਦੇ ਹੋਏ ਜੇ ਸਿੱਖ ਝੁਕ ਗਏ ਤਾਂ ਗੁਰੂ ਸਾਹਿਬ ਵੀ ਸ਼ਾਇਦ ਹਕੂਮਤ ਦਾ ਦਬਾਅ ਮੰਨ ਲੈਣ। ਇਸੇ ਲਈ ਗੁਰੂ ਤੇਗ ਬਹਾਦਰ ਜੀ ਕੋਤਵਾਲੀ ਵਿੱਚ ਸੀਖਾਂ ਵਾਲੇ ਜਿਸ ਕੈਦਖਾਨੇ ਦੇ ਪਿੰਜਰੇ ਵਿੱਚ ਕੈਦ ਸਨ, ਉਹਨਾਂ ਦੇ ਸਾਹਮਣੇ ਚਾਂਦਨੀ ਚੌਂਕ ਵਿੱਚ ਇੱਕ ਦਿਨ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ ਅਤੇ ਦੂਜੇ ਦਿਨ ਕੁਝ ਕਦਮਾਂ ਦੀ ਵਿੱਥ ਤੇ ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਦੀ ਦੇਗ ਵਿੱਚ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ। ਤੀਜੇ ਦਿਨ ਭਾਈ ਸਤੀ ਦਾਸ ਜੀ ਨੂੰ ਜਿਉਂਦੇ ਜਲਾਉਣ ਦੀ ਸਜ਼ਾ ਕਾਜੀ ਤੋਂ ਦਵਾ ਕੇ ਉਹਨਾਂ ਦੇ ਸਰੀਰ ਦੇ ਚੁਫੇਰੇ ਰੂੰ ਲਪੇਟ ਕੇ ਲੋਹੇ ਦੇ ਥੰਮ ਨਾਲ ਉਹਨਾਂ ਨੂੰ ਬੰਨ੍ਹ ਕੇ ਸਰੀਰ ਤੇ ਤੇਲ ਛਿੜਕ ਕੇ ਅੱਗ ਲਾ ਦਿੱਤੀ ਗਈ। ਅੱਗ ਦਾ ਧੂੰਆਂ ਜ਼ੁਲਮ ਤੇ ਅੱਤਿਆਚਾਰ ਨੂੰ ਸਾੜ ਕੇ ਉੱਪਰ ਇਉਂ ਉੱਠ ਰਿਹਾ ਸੀ ਜਿਵੇਂ ਪਾਪਾਂ ਦਾ ਅੰਤ ਕਰਕੇ ਸਤਯੁਗ ਦਾ ਸੁਨੇਹਾ ਦੇ ਰਿਹਾ ਹੋਵੇ। ਦੇਖਣ ਵਾਲਿਆਂ ਦੀ ਰੂਹ ਕੰਬ ਰਹੀ ਸੀ। ਅੱਗ ਦਾ ਇੱਕ ਚੰਗਿਆੜਾ ਵੀ ਸਰੀਰ ਤੇ ਪੈ ਜਾਵੇ ਤਾਂ ਉਹ ਸਹਾਰਨਾ ਬੜਾ ਮੁਸ਼ਕਿਲ ਹੋ ਜਾਂਦਾ ਹੈ। ਪਰ ਧੰਨ ਸੀ ਗੁਰੂ ਦਾ ਸਿੱਖ ਭਾਈ ਸਤੀ ਦਾਸ ਜੀ, ਜੋ ਸ਼ਾਂਤ ਚਿੱਤ ਖੜੇ ਪਾਠ ਕਰਦੇ ਰਹੇ ਤੇ ਨਜ਼ਰਾਂ ਸਾਹਮਣੇ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਦੀਆਂ ਰਹੀਆਂ।
ਸਰੀਰ ਸੜ ਗਿਆ, ਆਤਮਾ ਸਰੀਰ ਦਾ ਸਾਥ ਛੱਡ ਗਈ, ਪਰ ਭਾਈ ਸਤੀ ਦਾਸ ਜੀ ਧੱਕੇ ਤੇ ਜ਼ੁਲਮ ਅੱਗੇ ਨਾ ਝੁਕੇ। ਸਿੱਖ ਇਤਿਹਾਸ ਦੀਆਂ ਅਨੇਕਾਂ ਰੌਂਗਟੇ ਖੜ੍ਹੇ ਕਰਨ ਵਾਲੀਆਂ ਕੁਰਬਾਨੀਆਂ ਦੀਆਂ ਘਟਨਾਵਾਂ ਵਿੱਚ ਭਾਈ ਸਤੀ ਦਾਸ ਜੀ ਦੀ ਸ਼ਹਾਦਤ ਵੀ ਇੱਕ ਮਹੱਤਵਪੂਰਨ ਸਾਕਾ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।